ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਦੁਪਹਿਰ ਦਾ 2 ਕੁ ਵਜੇ ਦਾ ਟਾਈਮ ਸੀਗਾ ਤੇ ਜੌਹਲ ਸਾਹਿਬ ਹੁਣੀ ਕਹਿੰਦੇ ਵੀ ਬਣਾਓ ਮਿੱਠੇ ਚੌਲ, ਪੀਲੇ ਚੌਲ। ਮੈਂ ਕਿਹਾ ਚਲੋ ਬਣਾ ਦਿੰਦੇ ਹਾਂ। ਖੂਹ ਤੋਂ ਆਏ ਸੀਗੇ, ਕੰਮ ਕਰਕੇ ਸਬਜ਼ੀਆਂ ਸੁਬਜ਼ੀਆਂ ਨਾਲ ਥਾਂ ਜਿਹਾ ਬਣਾਉਂਦੇ ਸੀਗੇ, ਤੇ ਕਹਿੰਦੇ ਵੀ ਚੌਲ ਖਾਣ ਨੂੰ ਦਿਲ ਕਰਦਾ, ਚੌਲ ਬਣਾ ਦੇ। ਇੱਥੇ ਆਪਾਂ ਇੱਕ ਗਲਾਸ ਚੌਲਾਂ ਦਾ ਲਿਆ ਸੀ ਤੇ ਅੱਧਾ ਪੌਣਾ ਕੁ ਗਲਾਸ ਆਪਾਂ ਖੰਡ ਦਾ ਲਿਆ ਸੀ, ਕਿਉਂਕਿ ਜ਼ਿਆਦਾ ਖੰਡ, ਜ਼ਿਆਦਾ ਮਿੱਠਾ ਵੀ ਨਹੀਂ ਖਾ ਹੁੰਦਾ। ਤੇ ਆਪਣੇ ਕੋਲ ਰੰਗ ਪਿਆ ਸੀਗਾ ਲੱਡੂਆਂ ਵਾਲਾ, ਉਹ ਪਾ ਲਿਆ ਤੇ ਮੇਰੇ ਕੋਲ ਡੁੱਲ੍ਹ ਵੀ ਗਿਆ ਸੀਗਾ ਥੋੜ੍ਹਾ ਜਿਹਾ। ਲਓ ਜੀ, ਆਪਾਂ ਪਹਿਲਾਂ ਘੇ ਪਾ ਕੇ ਤੇ ਚੌਲ ਪਾ ਦਿੱਤੇ ਸੀਗੇ ਧੋ ਸਵਾਰ ਕੇ, ਤੇ ਨਾਲ ਪਾ ਦਿੱਤਾ ਆਪਾਂ ਕਲਰ। ਤੇ ਇਹ ਆਪਾਂ ਨਾਲ ਜਿਹੜੇ ਲੌਂਗ ਲਏ ਸੀ ਤੇ ਬਦਾਮ ਲਏ ਸੀ, ਵੈਸੇ ਤਾਂ ਪਹਿਲਾਂ ਮੈਂ ਘੇ 'ਚ ਮਾੜਾ ਜਿਹਾ ਇਹਨਾਂ ਨੂੰ ਫਰਾਈ ਕਰਦੀ ਹੁੰਦੀ, ਅੱਜ ਮੈਂ ਇੱਦਾਂ ਪਾ ਦਿੱਤੇ। ਥੋੜ੍ਹੀ ਜਿਹੀ ਮੈਨੂੰ ਵੀ ਗਰਮੀ ਕਰਕੇ ਗਰਮੀ ਲੱਗਦੀ ਸੀ ਜ਼ਿਆਦਾ, ਤੇ ਮੈਨੂੰ ਕਾਹਲੀ ਕਾਹਲੀ ਮੈਂ ਚੌਲਾਂ ਨੂੰ ਫਟਾਫਟ ਤੜਕੇ ਵਾਂਗ ਤੜਕਾ ਹੀ ਹੋ ਜਾਂਦਾ ਜੀ ਮਿੱਠੇ ਚੌਲਾਂ ਦਾ ਵੀ, ਜਦੋਂ ਆਪਾਂ ਘੇ 'ਚ ਭੁੰਨਦੇ ਆ ਇਹਨਾਂ ਨੂੰ, ਹੈ ਨਾ। ਇੱਥੇ ਆਪਾਂ ਪੌਣੇ ਕੁ ਦੋ ਗਲਾਸ ਪਾਵਾਂਗੇ ਪਾਣੀ ਦੇ, ਪੂਰੇ ਦੋ ਨਹੀਂ ਪਾਵਾਂਗੇ, ਦੋ ਤੋਂ ਥੋੜ੍ਹਾ ਜਿਹਾ ਘੱਟ ਪਾਵਾਂਗੇ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ 'ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਸਾਰੇ ਜਾਣੇ। ਸਾਰੇ ਭੈਣ ਭਰਾਵਾਂ ਦਾ thanks, ਬਹੁਤ ਬਹੁਤ ਧੰਨਵਾਦ ਜਿਹੜੇ ਜਿਹੜੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਲਓ ਜੀ, ਇੱਥੇ ਆਪਾਂ ਨਾਲ ਲੱਗਦਾ ਹੀ ਜਦ ਤੱਕ ਆਪਣੇ ਚੌਲ ਬਣਨੇ ਆ, ਤੇ ਮੈਂ ਸੋਚਿਆ ਲੱਸੀ ਵਾਲਾ ਦੁੱਧ ਆ ਉਹ ਵੀ ਆਪਾਂ ਰੱਖ ਦਈਏ, ਹੌਲੀ ਹੌਲੀ ਕੜ੍ਹੀ ਜਾਊਗਾ ਫਿਰ। ਤੇ ਇਹ ਆਪਾਂ ਮਲਾਈ 2 ਦਿਨ ਦੀ ਮਲਾਈ ਹੁੰਦੀ ਆ, ਆਪਾਂ ਤੀਸਰੇ ਦਿਨ ਦੁੱਧ ਤੱਤਾ ਕਰਦੇ ਹੁੰਦੇ ਆ ਲੱਸੀ ਵਾਲਾ। ਤੇ ਇਹ ਆਪਾਂ ਛੋਟਾ ਸਾਡੇ ਸਫਰੀਆ ਵੀ ਕਹਿੰਦੇ, ਡੋਂਗਾ ਵੀ ਕਹਿੰਦੇ ਤੇ ਕਈ ਤੁਸਕ ਕਹਿੰਦੇ ਆ ਜੀ। ਮਾਲਵੇ ਵਾਲੀਆਂ ਭੈਣਾਂ ਦੀ ਬੋਲੀ ਆ ਤੁਸਕ। ਆਪੋ ਆਪਣੀ ਬੋਲੀ ਸਾਰਿਆਂ ਨੂੰ ਬਹੁਤ ਪਿਆਰੀ ਲੱਗਦੀ, ਸਾਨੂੰ ਵੀ ਸੋਹਣੀਆਂ ਲੱਗਦੀਆਂ ਬੋਲਦੀਆਂ ਜਦੋਂ ਕਈ ਗੱਲਾਂ ਉਹਨਾਂ ਤੋਂ ਬੋਲ, ਉਹਨਾਂ ਦੇ ਬੋਲ ਅਸੀਂ ਵੀ ਬੋਲਣ ਲੱਗ ਪਏ ਜਿੱਦਾਂ ਉਹ ਬੋਲਦੀਆਂ। ਤੇ ਇਹ ਆਪਾਂ ਦੁੱਧ ਇੱਥੇ ਗਰਮ ਰੱਖ ਦਾਂਗੇ ਜਦ ਤੱਕ ਕੋਲ ਤੁਰੇ ਫਿਰਦੇ ਆ, ਚੌਲ ਬਣਦੇ ਆ, ਤੇ ਇਹਨੂੰ ਉਬਾਲੀ ਆ ਜਾਊਗੀ ਤੇ ਫਿਰ ਸਿਮ 'ਤੇ ਕਰਕੇ ਕਾੜ੍ਹਨ ਲਈ ਰੱਖ ਦਾਂਗੇ, ਹੌਲੀ ਹੌਲੀ ਕੜ੍ਹੀ ਜਾਊਗਾ ਫਿਰ। ਇੱਥੇ ਚਾਹ ਆਪਾਂ ਲੇਟ ਬਣਾਉਣੀ ਸੀਗੀ, 3, 3:30 ਬਣਾਈ ਤੀ ਚਾਹ, ਤੇ ਤਾਂ ਕਰਕੇ ਮੈਂ ਦੁੱਧ ਨੂੰ ਉਬਾਲੀ ਦੇਣੀ ਰੱਖ ਦਿੱਤੀ ਸੀ।
ਤੇ ਇੱਥੇ ਜਿਹੜੇ ਦੋ ਕੁ ਭਾਂਡੇ ਸੀਗੇ ਉਹ ਆਪਾਂ ਧੋ ਲਾਂਗੇ। ਹੋਰ ਜੀ, ਕੱਲ੍ਹ ਲਈ ਸੌਰੀ, ਮੈਂ ਤਾਂ ਆਵਾਜ਼ ਵੋਇਸ ਓਵਰ ਕੀਤੀ ਸੀ, ਜੌਹਲ ਸਾਹਿਬ ਮੇਰੇ ਕੋਲ ਬੈਠੇ ਇੱਥੇ। ਅਸੀਂ ਜਦੋਂ ਇਨ ਸ਼ੋਰਟ 'ਤੇ ਜਾ ਕੇ ਉਹੀ ਵੀਡੀਓ ਸੁਣੀ ਹੈ ਤਾਂ ਆਵਾਜ਼ ਆਉਂਦੀ ਸੀਗੀ। ਪਤਾ ਨਹੀਂ, ਮੈਨੂੰ ਨਹੀਂ ਪਤਾ ਵੀ ਕੀ ਰੀਜ਼ਨ ਹੋਇਆ YouTube 'ਤੇ ਕਿਉਂ ਵੀਡੀਓ ਨਹੀਂ ਆਈ, ਆਵਾਜ਼ ਕਿਉਂ ਨਹੀਂ ਆਈ। ਸਾਰੀਆਂ ਭੈਣਾਂ ਦੇ ਕਮੈਂਟ, ਸਭ ਤੋਂ ਪਹਿਲਾਂ ਮਨਪ੍ਰੀਤ ਭੈਣ ਦਾ ਕਮੈਂਟ ਆਇਆ ਵੀ ਦੀਦੀ ਆਵਾਜ਼ ਨਹੀਂ ਆ ਰਹੀ। ਚਲੋ ਕੋਈ ਗੱਲ ਨਹੀਂ, ਇੱਕ ਦਿਨ ਤੁਸੀਂ ਸਾਇਲੈਂਟ ਵੀਡੀਓ ਦੇਖ ਲਈ ਦੀਦੀ ਨਹੀਂ, ਦੀਦੀ ਦਾ ਪ੍ਰਚਾਰ ਸੀਗਾ ਵਿੱਚ ਅਤੇ ਪਰ ਮੈਂ ਆਵਾਜ਼ ਵੋਇਸ ਓਵਰ ਕੀਤੀ ਹੈ ਜੀ। ਪਹਿਲਾਂ ਮੇਰਾ ਇਰਾਦਾ ਵੀ ਮੈਂ ਵੀਡੀਓ ਡਿਲੀਟ ਕਰ ਦੇਵਾਂ, ਫਿਰ ਮੈਂ ਸੋਚਿਆ ਵੀ ਰਹਿਣ ਦਿਓ, ਕੋਈ ਗੱਲ ਨਹੀਂ, ਵਿਊ ਆਏ ਆ, ਕਾਹਨੂੰ ਆਪਾਂ ਇੱਦਾਂ ਪਾ ਕੇ ਵੀਡੀਓ ਕੱਟਣੀ ਹੈ ਨਾ। ਇੱਕ ਦੋ ਵਾਰੀ ਮੇਰੇ ਨਾਲ ਅੱਗੇ ਵੀ ਪਹਿਲਾਂ ਵੀ ਇੱਦਾਂ ਹੋ ਚੁੱਕੀ ਹੈ। ਪਤਾ ਨਹੀਂ ਕੀ ਗੱਲ ਆ, ਜਿੱਦਾਂ ਆਪਾਂ ਵੋਇਸ ਓਵਰ ਕਰਦੇ ਹਾਂ ਉਹ ਬੜਾ ਸੋਹਣਾ ਉਸ ਐਪ 'ਤੇ ਸੀਗੀ ਆਵਾਜ਼, ਅਤੇ ਇੱਧਰ ਜਦੋਂ ਆਪਾਂ YouTube 'ਤੇ ਅਪਲੋਡ ਕੀਤੀ ਵੀਡੀਓ ਤਾਂ ਆਵਾਜ਼ ਨਹੀਂ ਆਈ, ਬਿਲਕੁਲ ਗੂੰਗੀ ਜਿਹੀ ਵੀਡੀਓ ਸੀਗੀ। Thank you ਫਿਰ ਵੀ ਭੈਣਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਵੀਡੀਓ ਦੇਖੀ ਆ, ਲਾਈਕ ਕੀਤੀ ਆ ਅਤੇ ਕਮੈਂਟ ਕੀਤੇ ਆ। ਇੱਥੋਂ ਪਤਾ ਲੱਗ ਜਾਂਦਾ ਵੀ ਭੈਣਾਂ ਕਿਹੜੀਆਂ ਵੀਡੀਓ ਦੇਖਦੀਆਂ, ਕਿਹੜੀਆਂ ਨਹੀਂ ਦੇਖਦੀਆਂ, ਹੈ ਨਾ, ਕਿਉਂਕਿ ਦੱਸ ਦਿੰਦੀਆਂ ਜੇ ਕੋਈ ਆਪਣੀ ਗਲਤੀ ਹੋਵੇ ਜਾਂ ਕੋਈ ਆਪਣੇ ਕੋਲੋਂ ਊਣ ਇੱਕ ਹੋਈ ਹੋਵੇ ਵੀਡੀਓ ਦੇ ਵਿੱਚ ਵੀ ਕੋਈ ਕਮੀ ਰਹਿ ਗਈ ਹੋਵੇ। ਅਤੇ ਇੱਥੇ ਜੇ ਆਪਾਂ ਸਵੇਰ ਸਬਜ਼ੀ ਵਾਲਾ ਕੁੱਕਰ ਸੀਗਾ, ਆਲੂ ਮਟਰਾਂ ਦੀ ਸਬਜ਼ੀ ਵਾਲਾ, ਥੋੜ੍ਹੀ ਜਿਹੀ ਸੀਗੀ, ਫਿਰ ਮੈਂ ਉਹ ਕੌਲੀ 'ਚ ਕੱਢ ਕੇ ਤਾਂ ਉਹ ਵੀ ਨਾਲ ਲੱਗਦਾ ਧੋ ਦਿੱਤਾ ਵੀ ਸ਼ਾਮ ਨੂੰ ਕੋਈ ਹੋਰ ਦਾਲ ਸਬਜ਼ੀ ਬਣਾਉਣੀ ਹੁੰਦੀ ਆ। ਉੱਦਾਂ ਤਾਂ ਵੈਸੇ ਮੈਂ ਰਾਤ ਨੂੰ ਕਈ ਵੇਲੇ ਕੱਢ ਲੈਂਦੀ ਹੁੰਦੀ ਡੋਂਗੇ ਵਿੱਚ ਦਾਲ ਸਬਜ਼ੀ ਜਿਹੜੀ ਬਚੀ ਹੁੰਦੀ, ਫਰਿੱਜ 'ਚ ਰੱਖਣੀ ਹੁੰਦੀ ਹੈ, ਪਰ ਰਾਤੀ ਥੋੜ੍ਹੀ ਜਿਹੀ ਘੋਲ ਕਰ ਦਿੱਤੀ। ਇੱਦਾਂ ਕੁੱਕਰ ਇਹ ਛੋਟਾ ਜਿਹਾ ਹੀ ਆ, ਟਿਕ ਜਾਂਦਾ ਵਿੱਚ। ਲਓ ਜੀ, ਇੱਧਰ ਚੌਲ ਆਪਣੇ ਅੱਧ ਰਿੱਝੇ ਜਿਹੇ ਹੋ ਗਏ ਸੀਗੇ ਅਤੇ ਹੁਣ ਥੋੜ੍ਹੇ ਜਿਹੇ ਸਿਮ 'ਤੇ ਕਰਕੇ ਰੱਖਾਂਗੇ। ਇੱਧਰ ਆਪਣਾ ਦੁੱਧ ਹੋ ਰਿਹਾ ਗਰਮ। ਲਓ ਜੀ, ਇੱਥੇ ਆਪਾਂ ਥੋੜ੍ਹਾ ਟਾਈਮ ਰੁਕ ਕੇ ਵੀਡੀਓ ਬਣਾਈ ਸੀ, ਫਿਰ ਚੌਲ ਬਣ ਗਏ ਅਤੇ ਉੱਧਰੋਂ ਬਾਹਰੋਂ ਆਵਾਜ਼ਾਂ ਆਈ ਜਾਂਦੀਆਂ ਸੀ, ਛੇਤੀ ਲਿਆ ਦੇ, ਮੈਨੂੰ ਭੁੱਖ ਲੱਗੀ ਆ। ਮੈਂ ਕਿਹਾ ਰੋਟੀ ਖਾ ਲਓ, ਕਹਿੰਦੇ ਨਹੀਂ ਰੋਟੀ ਨਹੀਂ ਖਾਣੀ, ਚੌਲ ਲਿਆ ਕੇ ਦੇ, ਜੇ ਰੋਟੀ ਖਾ ਲਈ ਫਿਰ ਚੌਲਾਂ ਨੂੰ ਭੁੱਖ ਨਹੀਂ ਰਹਿ ਜਾਣੀ ਚੌਲ ਖਾਣ ਨੂੰ। ਲਓ ਜੀ, ਇੱਥੇ ਟਾਈਮ ਸੀਗਾ 4:30 ਵਜੇ ਦਾ। ਆਪੇ ਕੋਠੇ 'ਤੇ ਜੌਹਲ ਸਾਹਿਬ ਹੁਣੀ ਆਏ ਸੀ ਤਰਪਾਲਾਂ ਦੀਆਂ ਤੈਹਾਂ ਲਾਉਣ ਅਤੇ ਮੈਂ ਵੀ ਨਾਲ ਹੈਲਪ ਕਰਾਉਣ ਆ ਗਈ ਸੀਗੀ। ਦੇਖਿਓ ਜੀ, ਇੱਦਾਂ ਤਾਂ ਮੈਂ ਕਦੇ ਸੂਟ ਦੀ ਤਹਿ ਨਹੀਂ ਇੰਨੇ ਤੇ ਪਿਆਰ ਜਿਹਾ ਨਾਲ ਲਾਈ ਵੀ ਇੰਨੀ ਸਵਾਰ ਕੇ, ਜਿੰਨੀ ਜੌਹਲ ਸਾਹਿਬ ਹੁਣੀ ਗੱਡੀਆਂ ਦੀਆਂ ਤਰਪਾਲਾਂ, ਕੋਠੇ ਵਾਲੀਆਂ ਤਰਪਾਲਾਂ, ਇਹਨਾਂ ਦੀਆਂ ਤੈਹਾਂ ਮਾਰੀਆਂ। ਦੇਖਿਓ ਕਿੰਨੀ ਸੋਹਣੀ ਤਹਿ ਲਾਉਂਦੇ ਆ, ਕੋਈ ਵਾਲ ਨਾ ਰਹਿ ਜਾਵੇ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਉੱਧਰੋਂ ਇੱਦਾਂ ਕਰ, ਜਿੱਦਾਂ ਮੈਂ ਫੋਲਡ ਕਰਦਾ ਤਰਪਾਲ ਨੂੰ, ਇੱਦਾਂ ਕਰ, ਇਹ ਵਾਲ ਨਹੀਂ ਰਹਿਣਾ ਚਾਹੀਦਾ, ਇਹਦੀ ਤਹਿ ਨਹੀਂ ਲੱਗਣੀ।
ਤਹਿ ਕਾਹਦੀ, ਨਿੱਕਾ ਜਿਹੀ ਤਰਪਾਲ ਨੂੰ ਕਰ ਦਿੰਦੇ ਫੋਲਡ ਕਰਕੇ, ਬਾਹਲੀ ਸੋਹਣੀ ਐਨ ਬੱਝੀਆਂ ਰਹਿੰਦੀਆਂ ਫਿਰ। ਜਿੰਨੇ ਵੀ ਕੋਠੇ 'ਤੇ ਸੀਗੇ ਤਾਂਬੜੇ ਤਰਪਾਲਾਂ ਸਾਰਿਆਂ ਦੀਆਂ ਤਹਿਆਂ ਲਾ ਕੇ, ਮੈਨੂੰ ਸਗੋਂ ਬੋਲਦੇ ਸੀ, ਕਹਿੰਦੇ ਤੂੰ ਹਟਦੀ ਨਹੀਂ, ਮੈਂ ਵੀ ਤਹਿਆਂ ਲਾ ਕੇ ਚੱਕ ਦੋ ਚੱਕ ਦੋ, ਅਤੇ ਜੇ ਮੀਂਹ ਆ ਗਿਆ ਰਾਤ ਨੂੰ ਫਿਰ ਇੱਥੇ ਜ਼ਿਆਦਾ ਖਲਜਗਣ ਪੈਣਾ ਆ ਆਪੇ। ਫਿਰ ਇੱਥੇ ਕਹਿੰਦੇ ਭਾਂਡੇ ਰੱਖੀ ਜਾਈਂ ਜੇ ਕੋਠੇ 'ਚ ਆਉਣ ਲੱਗ ਪਏ। ਅਤੇ ਪਰ ਹੈਗਾ ਇੱਦਾਂ ਸੀ ਕਿ ਵੀ ਚਲੋ ਹੁਣ ਧੁੱਪ ਲੱਗੀ ਆ ਅਤੇ ਚੱਕ ਲਓ, ਜੇ ਲੋੜ ਪਈ ਤਾਂ ਫਿਰ ਦੁਬਾਰਾ ਪਾ ਲਾਂਗੇ। ਅੱਵਲ ਰੱਬ ਨਾ ਹੀ ਲੋੜ ਪਵਾਵੇ ਇੱਦਾਂ ਦੀ, ਹੁਣ ਤਾਂ ਨਹੀਂ ਜੀ ਚਾਹੀਦਾ ਮੀਂਹ। ਕੋਠੇ 'ਤੇ ਹਰਿਆਈ ਜੀ ਕਾਫੀ ਜੰਮੀ ਆ, ਇੱਧਰੋਂ ਤਾਂ ਸੁੱਕ ਗਈ ਆ ਜਿਹੜੀ ਗੱਭਿਓ ਗੱਭਿਓ ਤੋਂ ਵਿਚਕਾਰੋਂ, ਕੋਠੇ ਤੋਂ ਨਾਲ ਨਾਲ ਸਾਈਡਾਂ ਜਿਹੀਆਂ 'ਤੇ ਹੈਗੀ ਆ ਕਾਫੀ। ਮੈਂ ਕਹਿੰਦੀ ਸੀ ਇਹਨਾਂ ਨੂੰ, ਮੈਂ ਕਿਹਾ ਬੁਰਸ਼ ਨਾਲ ਕੂਚ ਦਈਏ ਵੀ ਉੱਦਾਂ ਵੈਸੇ ਹੀ ਤਾਰਾਂ ਵਾਲੇ ਬੁਰਸ਼ ਨਾਲ, ਕਹਿੰਦੇ ਰਹਿਣ ਦੇ, ਆਪੇ ਸੁੱਕ ਕੇ ਖੇਪੜ ਜਿਹੇ ਲੱਥ ਜਾਣੇ ਅਤੇ ਫਿਰ ਝਾੜੂ ਫੇਰ ਦਿਓ ਬਾਂਸ, ਤੀਲਾਂ ਵਾਲਾ ਝਾੜੂ ਬਾਂਸ ਦਾ। ਲਓ ਜੀ, ਇੱਥੇ ਮੈਨੂੰ ਸਮਝਾਉਂਦੇ ਸੀ ਇੱਦਾਂ ਵਾਲ ਕੱਢ, ਇੱਦਾਂ ਕੱਢ ਇਹਦੇ ਤਰਪਾਲ ਦੇ। ਦੇਖਿਓ ਕਿੰਨੀ ਸੋਹਣੀ ਤਰਪਾਲ ਦੀ ਤੈਅ, ਤੈਅ ਨਹੀਂ ਕਹਿ ਸਕਦੇ, ਫੋਲਡ ਕਰਨੀ, ਦੇਖਿਓ ਕਿੰਨੀ ਸੋਹਣੀ। ਇੱਦਾਂ ਤਾਂ ਕੋਈ ਕੱਪੜਾ ਵੀ ਨਹੀਂ ਸਵਾਰ ਕੇ ਰੱਖਦਾ ਹੋਣਾ ਜਿੱਦਾਂ ਇਹਨਾਂ ਨੂੰ ਹੈਗੀ ਜੀ ਆਦਤ, ਕਿਉਂਕਿ ਇਹਨਾਂ ਦੇ ਟਰੱਕਾਂ ਦੀਆਂ ਤਰਪਾਲਾਂ ਵਗੈਰਾ ਇੱਦਾਂ ਹੀ ਸਾਂਭ ਸਾਂਭ ਕੇ ਸਾਰੀਆਂ ਐਨ ਝਾੜ ਸਵਾਰ ਕੇ। ਅਤੇ ਇੱਕ ਸਾਡਾ ਦੀਵਾਨ ਬੈੱਡ ਆ ਜੀ, ਉਹਦੇ ਵਿੱਚ ਸਿਰਫ ਗੱਡੀਆਂ ਦੀਆਂ ਤਰਪਾਲਾਂ ਅਤੇ ਇੱਦਾਂ ਜਿਹੜੇ ਪੱਲੜ ਵਗੈਰਾ ਹੁੰਦੇ ਆ, ਜਿੱਦਾਂ ਹੁਣ ਸੀਜ਼ਨ ਲਾ ਲਿਆ, ਤੂੜੀ ਵਾਲੀਆਂ ਪੱਲੀਆਂ ਧੋ ਸਵਾਰ ਕੇ ਬੋਰਿਆਂ 'ਚ ਪਾ ਪਾ ਕੇ ਇੱਦਾਂ ਗੋਲ ਜਿਹੀਆਂ ਕਰ ਕਰਕੇ ਰੱਖ ਦੇਣੀਆਂ, ਫਿਰ ਉੱਥੋਂ ਚੀਜ਼ ਲੱਭਣੀ ਸੌਖੀ ਆ ਜੀ। ਉਸ ਬੈੱਡ ਵਿੱਚ ਅਸੀਂ ਕੋਈ ਕੱਪੜਾ ਵਗੈਰਾ ਨਹੀਂ ਰੱਖਦੇ, ਸ਼ੁਰੂ ਤੋਂ ਇਹਨਾਂ ਨੇ ਤਰਪਾਲਾਂ ਨੂੰ ਲਾਇਆ, ਕਿਉਂਕਿ ਜਦੋਂ ਆਪਾਂ ਬਾਹਰ ਰੱਖਦੇ ਆ ਅਤੇ ਇਹ ਤਰਪਾਲਾਂ ਵਗੈਰਾ ਤੇ ਚੂਹੇ ਚੂਹੀਆਂ ਟੁੱਕ ਜਾਂਦੇ ਆ, ਤਾਂ ਫਿਰ ਪੈਸੇ ਲਾਏ ਆਪਣੇ ਬੇਅਰਥ ਜਾਂਦੇ ਆ। ਤਾਂ ਕਰਕੇ ਚੀਜ਼ ਨੂੰ ਸਾਂਭ ਸੰਭਾਲ, ਇਹਨਾਂ 'ਤੇ ਵੀ ਪੈਸੇ ਲੱਗੇ ਹੁੰਦੇ ਆ, ਅਤੇ ਚਲੋ ਜੇ ਇੱਕ ਬੈੱਡ ਵਿੱਚ ਰੱਖ ਵੀ ਦਿੱਤੀਆਂ, ਮੈਂ ਇੱਦਾਂ ਕੀਤੀ ਆ ਵੀ ਇੱਕ ਬੈੱਡ ਵਿੱਚ ਇਹਨਾਂ ਨੇ ਤਰਪਾਲਾਂ ਰੱਖੀਆਂ ਅਤੇ ਇੱਕ ਮੇਰਾ ਜਿਹੜਾ ਡਬਲ ਬੈੱਡ ਹੈ ਅੰਦਰ, ਉਹਦੇ ਇੱਕ ਸਾਈਡ 'ਤੇ ਸਾਰੇ 'ਚ ਭਾਂਡੇ ਰੱਖੇ ਆ, ਕਿਉਂਕਿ ਆਪਣੇ ਕੋਲ ਡਰੋਅ ਵਗੈਰਾ ਹੈ ਨਹੀਂ ਗੇ ਬਣੇ ਅਤੇ ਪੇਟੀ ਵਿੱਚੋਂ ਘੜੀ ਘੜੀ ਭਾਂਡੇ ਕੱਢਣੇ ਔਖੇ ਹੁੰਦੇ ਸੀਗੇ, ਅਤੇ ਤਾਂ ਕਰਕੇ ਆਪਾਂ ਸਾਰੇ ਉਸ ਬੈੱਡ ਵਿੱਚ ਟਿਕਾ ਲਏ ਸੀ। ਬਾਕੀ ਬੈੱਡਾਂ ਵਿੱਚ ਕੱਪੜੇ ਆ, ਬਿਸਤਰੇ ਵਗੈਰਾ, ਅਤੇ ਜਿਹੜੇ ਹੋਰ ਆਪਾਂ ਨਹੀਂ ਵਰਤਦੇ ਕੱਪੜੇ, ਹੁਣ ਜਿੱਦਾਂ ਸਿਆਲਾਂ ਵਾਲੇ ਆ ਕੁਛ, ਉਹ ਕੱਪੜੇ ਆਪਾਂ ਲਿਫਾਫਿਆਂ 'ਚ ਪਾ ਕੇ ਪੈਕ ਜਿਹੇ ਕਰਕੇ ਅਤੇ ਫਿਰ ਬੈੱਡਾਂ 'ਚ ਰੱਖ ਦਿੰਦੇ ਹੁੰਦੇ, ਬਾਅਦ ਵਿੱਚ ਧੋ ਕੇ ਕੱਢ ਲੈਣੇ। ਦੇਖੋ ਜੀ, ਆਹ ਬਾਕੀ ਦੀਆਂ ਵੀ ਤਰਪਾਲਾਂ ਤਾਂਬੜੇ ਸਾਰੇ ਬੰਨ੍ਹ ਦਿੱਤੇ। ਇੱਧਰ ਭਾਜੀ ਹੁਣੀ ਬਾਹਰ ਗੱਡੀ ਧੋਂਦੇ ਸੀ ਅਤੇ ਇੱਥੇ ਆ ਗਏ ਸੀ ਆਪਾਂ ਜੀ, ਕੋਠੇ ਤੋਂ ਆ ਕੇ ਧਾਰਾਂ ਕੱਢਣ ਚੱਲ ਗਏ ਸੀਗੇ।
ਤੇ ਧਾਰਾਂ ਕੱਢ ਲਿਆਏ ਸੀ। ਮੈਂ ਤਾਂ ਮੱਝ ਦੂਸਰੀ ਗਾਂ ਚੋ ਲਿਆਈ ਸੀ ਪਹਿਲਾਂ, ਤੇ ਇਹਨਾਂ ਨੇ ਵੀ ਮੱਝ ਦਾ ਦੁੱਧ ਥੋੜ੍ਹਾ ਜਿਹਾ ਚੋ ਕੇ ਜਿੰਨਾ ਕੁ ਮੈਂ ਘਰ ਰੱਖਣਾ ਹੁੰਦਾ, ਇਹ ਗੜਵੀ 'ਚ ਆਪਾਂ ਘਰ ਰੱਖਣ ਲਈ ਦੁੱਧ ਕੱਢਦੇ ਹਾਂ। ਇਹ 'ਚ 1.5 ਕਿੱਲੋ ਦੁੱਧ ਪੈ ਜਾਂਦਾ, ਕਿੱਲੋ 1.5 ਕਿੱਲੋ। ਤੇ ਇਹ ਆਪਾਂ ਜ਼ਿਆਦਾਤਰ ਜਿੱਦਾਂ ਲੱਸੀ ਬਣਾਉਣੀ ਹੁੰਦੀ ਆ ਉਹਦੇ ਲਈ, ਤੇ ਜਾਂ ਫਿਰ ਥੋੜ੍ਹਾ ਬਹੁਤਾ ਚਾਹ ਵਾਲੇ 'ਚ ਪਾ ਲਈਦਾ, ਮਿਕਸ ਕਰ ਲਈਦਾ। ਇੱਥੇ ਆਪਾਂ ਇੱਕ ਗੜਬੀ ਭਾਜੀ ਹੁਣੀ ਲੈ ਕੇ ਜਾਣੀ ਸੀ, ਭੂਆ ਦੇ ਮੁੰਡੇ ਨੇ, ਉਹਨਾਂ ਲਈ ਆਪਾਂ ਮਿਣ ਕੇ ਦੁੱਧ ਪਾ ਲਿਆ। ਕੁਛ ਥੋੜ੍ਹਾ ਜਿਹਾ ਵਿੱਚ ਮੱਝ ਦਾ ਸੀਗਾ, ਡੋਲਣੀ 'ਚ ਬਚਿਆ ਕੈਨੀ 'ਚ, ਤੇ ਬਾਕੀ ਆਪਾਂ ਗਾਂ ਦਾ ਪਾ ਦਿੱਤਾ। ਇੱਦਾਂ ਕਰਕੇ ਆਪਾਂ ਸਾਰਾ ਦੁੱਧ ਸੋਧ ਲਿਆ ਜੀ। ਹੁਣ ਥੋੜ੍ਹਾ ਦੁੱਧ ਸਾਡੇ ਵੀ ਹੱਥ ਨਹੀਂ ਲੱਗਦਾ, ਮੈਨੂੰ ਤਾਂ ਹੋਰ ਤਰ੍ਹਾਂ ਲੱਗਦਾ ਰਹਿੰਦਾ ਜਦੋਂ ਬਾਲਟੀਆਂ 'ਚ ਥੋੜ੍ਹਾ ਥੋੜ੍ਹਾ ਦੁੱਧ ਹੋਵੇ, ਕਿਉਂਕਿ ਦੁੱਧ ਪਸ਼ੂਆਂ ਦਾ ਜ਼ਿਆਦਾ ਚੋਇਆ ਕੀਤਾ ਆ, ਤੇ ਹੁਣ ਇੱਕ ਜਿੱਦਾਂ ਘਟਿਆ ਦੁੱਧ ਤੇ ਫਿਰ ਹੋਰ ਹੀ ਤਰ੍ਹਾਂ ਲੱਗਦਾ ਰਹਿੰਦਾ। ਹੁਣ ਜਦੋਂ ਸੂਣਗੇ ਪਸ਼ੂ ਫੇਰ ਦੁਬਾਰਾ ਦੁੱਧ ਹੋਊਗਾ ਜ਼ਿਆਦਾ। ਚਲੋ ਫੇਰ ਵੀ ਬਹੁਤਿਆਂ ਨਾਲੋਂ ਚੰਗੇ ਆ, ਮੁੱਲ ਦੁੱਧ ਨਹੀਂ ਲੈਣ ਜਾਂਦੇ, ਇੰਨੇ ਨਾਲ ਆਪਣਾ ਸਰੀ ਵੀ ਜਾਂਦਾ ਘਰ ਦਾ ਵੀ, ਤੇ ਚਲੋ ਵਿੱਚੋਂ ਦੋ ਤਿੰਨ ਗੜਵੀਆਂ ਪਾਉਂਦੇ ਵੀ ਆ ਡੈਰੀ ਵਿੱਚ ਆਪਾਂ, ਕਿਉਂਕਿ ਮਾੜਾ ਮੋਟਾ ਘਰ ਦਾ ਲੂਣ ਤੇਲ ਹੀ ਤੁਰਿਆ ਜਾਂਦਾ ਜੀ ਦੁੱਧ ਸਿਰੋਂ। ਚਲੋ ਫੀਡ ਤਾਂ ਹੁਣ ਆਪਾਂ ਪਸ਼ੂਆਂ ਦੀ ਘਰ ਦੀ ਪਿਆ ਲਈ ਆ, ਹੁਣ ਆਪਾਂ ਮੁੱਲ ਨਹੀਂ ਲਿਆਉਂਦੇ। ਚੋਕਰ ਵਗੈਰਾ ਜੇ ਲਿਆਉਣਾ ਹੋਵੇ ਤਾਂ ਉਹ ਬੋਰਾ ਇੱਕ ਲੈ ਆਉਂਦੇ ਹੁੰਦੇ, ਕਿਉਂਕਿ ਉਹ ਜੋ ਪੱਠੇ ਨਹੀਂ ਜਿਸ ਦਿਨ ਲੈਣ ਜਾ ਹੁੰਦਾ ਤੇ ਫਿਰ ਉਹ ਸੰਨੀ ਕਰਨੀ ਹੁੰਦੀ, ਕੁੰਡ ਕਰਨੀ ਹੁੰਦੀ ਆ, ਤਾਂ ਕਰਕੇ ਇੱਕ ਬੋਰਾ ਚੋਕਰ ਦਾ ਜ਼ਰੂਰ ਲਿਆ ਕੇ ਰੱਖਦੇ ਹੁੰਦੇ ਆ। ਲਓ ਜੀ, ਇੱਥੇ ਮੱਝ ਦਾ ਦੁੱਧ ਵੀ ਲੈ ਆਏ ਸੀਗੇ ਜੌਹਲ ਸਾਹਿਬ ਚੋ ਕੇ, ਇਹ ਵੀ ਆਪਾਂ ਡੇਅਰੀ 'ਚ ਭੇਜਣਾ। ਇਹ ਡੋਕੇ ਹੁੰਦੇ ਜੀ ਮੱਝ ਦੇ। ਮੈਂ ਘਰ ਵਰਤਣ ਨੂੰ ਹਮੇਸ਼ਾ ਦੁੱਧ ਉੱਪਰੋਂ ਉੱਪਰੋਂ ਪਹਿਲਾਂ ਚੋ ਕੇ ਰੱਖਦੀ ਹੁੰਦੀ, ਕਿਉਂਕਿ ਘੱਟ ਫੈਟ ਵਾਲਾ ਦੁੱਧ ਹੁੰਦਾ ਆ, ਤੇ ਇਹ ਵੱਧ ਫੈਟ ਵਾਲਾ ਫਿਰ ਆਪਾਂ ਡੇਅਰੀ 'ਚ ਹੀ ਪਾ ਦਈਦਾ। ਕੀ ਕਰਨਾ ਜੀ ਇੰਨੀ ਫੈਟ ਵਧਾ ਵਧਾ ਕੇ, ਆਪਣੇ ਸਰੀਰ ਨੂੰ ਨੁਕਸਾਨ ਹੈ ਇੰਨਾ ਸੰਘਣਾ ਦੁੱਧ ਪੀ ਕੇ। ਲਓ ਜੀ, ਇੱਥੇ ਫਿਰ ਆਪਾਂ ਭਾਂਡੇ ਵਗੈਰਾ ਧੋ ਲਏ ਸੀ ਦੁੱਧ ਵਾਲੇ, ਤੇ ਮੂੰਗੀ ਮਸਰਾਂ ਦੀ ਦਾਲ ਆਪਣੀ ਰਿੱਝਦੀ ਸੀਗੀ ਤੇ ਤੜਕਾ ਲਾਉਣ ਲੱਗ ਗਏ ਸੀਗੇ। ਇੱਕ ਵਾਰੀ ਫੇਰ ਸੌਰੀ ਕਹਿੰਦੇ ਜੀ ਸਾਰੀਆਂ ਭੈਣਾਂ ਨੂੰ ਕੱਲ੍ਹ ਵਾਲੀ ਵੀਡੀਓ ਲਈ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਉਹ ਕੀ ਹੋਇਆ ਕੀ ਨਹੀਂ ਹੋਇਆ। ਮੈਂ ਹੁਣ ਵੀਡੀਓ ਫੇਰ ਦੁਬਾਰਾ ਉਹ ਸੁਣੀ ਜਿਹੜੀ ਜਿਹੜੀ ਮੈਂ ਵੋਇਸ ਓਵਰ ਕੀਤੀ, ਉਹਦੇ ਵਿੱਚ ਆਵਾਜ਼ ਸੀਗੀ ਜੀ, ਮੈਨੂੰ ਨਹੀਂ ਪਤਾ ਵੀ ਉਹ ਕੀ ਰੀਜ਼ਨ ਹੋਇਆ ਮੇਰੇ ਕੋਲੋਂ ਕਿ ਪਤਾ ਨਹੀਂ ਕਿੱਦਾਂ ਹੋ ਗਈ। ਚਲੋ ਮਾਫ ਕਰਿਓ ਮੇਰੀਆਂ ਭੈਣਾਂ, ਤੁਸੀਂ ਗੂੰਗੀ ਵੀਡੀਓ ਦੇਖੀ ਆ। ਲਓ ਜੀ, ਇੱਥੇ ਆਪਾਂ ਲਸਣ ਤੇ ਜੀਰੇ ਨੂੰ ਸੇਕ ਲਵਾ ਕੇ ਥੋੜ੍ਹਾ ਜਿਹਾ, ਤੇ ਹੁਣ ਆਪਾਂ ਪਿਆਜ਼ ਪਾ ਦਿੱਤੇ ਸੀਗੇ।
ਸ਼ਾਮ ਨੂੰ ਵੀ ਜੀ ਕਈ ਕੰਮ ਇਕੱਠੇ ਹੋ ਜਾਂਦੇ ਆ ਵਿੱਚ, ਸਾਰੇ ਕੰਮ ਤਾਂ ਫਿਰ ਦਿਖਾ ਵੀ ਨਹੀਂ ਹੁੰਦੇ ਹੈ ਨਾ, ਜਿੰਨੀ ਕੁ ਵੀਡੀਓ ਬਣਦੀ ਆ। ਰਸੋਈ 'ਚ ਤਾਂ ਆਪਾਂ ਕਿਤੇ ਫਰਿੱਜ 'ਤੇ ਜਾਂ ਸਟੈਂਡ ਇੱਧਰ ਨੂੰ ਕਰਕੇ ਕੈਮਰਾ ਰੱਖ, ਫੋਨ ਰੱਖ ਲੈਂਦੇ ਹਾਂ ਤਾਂ ਵੀਡੀਓ ਬਣ ਜਾਂਦੀ। ਉੱਧਰ ਪਸ਼ੂਆਂ ਵੱਲ ਵੀਡੀਓ, ਉੱਥੇ ਫੋਨ ਟਿਕਾਉਣਾ ਹੀ ਔਖਾ ਹੋ ਜਾਂਦਾ ਜੀ, ਕਿੱਦਾਂ ਬਣਾਈਏ, ਜਾਂ ਜੇ ਕੋਈ ਕੋਲ ਹੋਵੇ ਫਿਰ ਤਾਂ ਬਣ ਜਾਂਦੀ ਆ। ਉੱਧਰ ਵੀ ਸ਼ਾਮ ਨੂੰ ਕੰਮ ਕਰਨਾ ਪੈਂਦਾ, ਜਦੋਂ ਤਾਂ ਇਹ ਕੋਲ ਹੋਣ ਤਾਂ ਨਾਲ ਹੋ ਕੇ ਪੱਠੇ ਵਗੈਰਾ ਕਰਾ ਦਿੰਦੇ ਆ ਜਦੋਂ ਸ਼ਾਮ ਨੂੰ ਧਾਰਾਂ ਚੋਣੀਆਂ ਹੁੰਦੀਆਂ, ਅਤੇ ਜੇ ਨਾ ਹੋਣ ਤਾਂ ਫਿਰ ਆਪ ਹੀ ਕਰਨਾ ਪੈਂਦਾ ਹੁੰਦਾ ਆ। ਕੰਮ ਕਰਦਾ ਨਹੀਂ ਜੀ ਬੰਦਾ ਥੱਕਦਾ, ਬਸ ਇੱਕ ਵਾਹਿਗੁਰੂ ਤੰਦਰੁਸਤੀ ਰੱਖੇ ਸਰੀਰ ਨੂੰ। ਕਿਸੇ ਕਿਸੇ ਵੇਲੇ ਮੈਂ ਵੀ ਇੱਦਾਂ ਹੋ ਜਾਂਦੀ, ਜਿੱਦਾਂ ਪੰਜਾਬੀ ਕੁਕਿੰਗ, ਪੰਜਾਬੀ ਕਿਚਨ ਵਲੋਗ ਵਾਲੇ ਭੈਣ ਜੀ, ਉਹ ਵੀ ਕਹਿੰਦੇ ਮੇਰਾ ਉੱਠਦੀ ਦਾ ਸਿਰ ਦੁਖਣ ਲੱਗ ਪੈਂਦਾ। ਮੇਰੇ ਨਾਲ ਵੀ ਇੱਦਾਂ ਹੁੰਦੀ ਜੀ, ਮੇਰੀ ਧੌਣ ਸਰਵਾਈਕਲ ਕਰਕੇ ਮੈਨੂੰ ਇੱਦਾਂ ਹੋ ਜਾਂਦੀ, ਮੁੜ ਕੇ ਸਾਰਾ ਦਿਨ ਇੱਦਾਂ ਅਪਸੈਟ ਜਿਹਾ ਲੰਘਦਾ ਆ। ਪਰ ਫਿਰ ਵੀ ਉੱਠ ਕੇ ਹਿੰਮਤ ਕਰਕੇ ਲੱਗਣਾ ਪੈਂਦਾ ਜੀ। ਜੇ ਅਸੀਂ ਔਰਤਾਂ ਢੇਰੀ ਢਾਹ ਲੈਂਦੀਆਂ ਤਾਂ ਸਭ ਤੋਂ ਪਹਿਲਾਂ ਤਾਂ ਸਾਡੇ ਘਰ ਪਰਿਵਾਰ ਦੇ ਜੀਅ ਹੋਰ ਤਰ੍ਹਾਂ ਹੋ ਜਾਂਦੇ ਆ ਵੀ ਕੀ ਹੋ ਗਿਆ, ਹਾਏ। ਲਓ ਜੀ, ਇੱਥੇ ਤੜਕਾ ਆਪਣਾ ਹੋ ਗਿਆ ਸੀ, ਟਮਾਟਰ ਵੀ ਹੋ ਗਏ ਸੀਗੇ ਐਨ ਸੋਫਟ ਜਿਹੇ। ਇੱਥੇ ਆਪਾਂ ਪਾ ਦਾਂਗੇ ਲਾਲ ਮਿਰਚ ਥੋੜ੍ਹੀ ਜਿਹੀ, ਹਲਦੀ ਅਤੇ ਥੋੜ੍ਹਾ ਜਿਹਾ ਲੂਣ ਪਾਇਆ ਸੀਗਾ ਟਮਾਟਰਾਂ ਦੇ ਨਾਲ, ਕਿਉਂਕਿ ਦਾਲ ਵਿੱਚ ਥੋੜ੍ਹਾ ਮੈਨੂੰ ਘੱਟ ਲੱਗਦਾ ਸੀ। ਦਾਲ ਅੱਜ ਬਿਲਕੁਲ ਪਤਲੀ ਜਿਹੀ ਬਣਾਈ ਮੈਂ, ਇੱਦਾਂ ਦਿਲ ਕਰਦਾ ਸੀ ਵੀ ਪਤਲੀ ਜਿਹੀ ਦਾਲ ਖਾਓ। ਮੈਂ ਛੋਲਿਆਂ ਦੀ ਦਾਲ ਵੀ ਘੱਟ ਪਾਈ ਅੱਜ ਵਿੱਚ, ਮੂੰਗੀ ਅਤੇ ਮਸਰੀ ਪਾਏ ਜ਼ਿਆਦੇ। ਕਿਸੇ ਕਿਸੇ ਵੇਲੇ ਜਦੋਂ ਆਪਾਂ ਦਾਲਾਂ ਸਬਜ਼ੀਆਂ ਸੁਬਜ਼ੀਆਂ ਖਾਂਦੇ ਹਾਂ ਜ਼ਿਆਦਾਤਰ, ਅਤੇ ਫਿਰ ਬਾਅਦ ਵਿੱਚ ਦਿਲ ਕਰਦਾ ਹੁੰਦਾ ਵੀ ਪਤਲੀ ਜਿਹੀ ਦਾਲ ਹੋਵੇ ਮੂੰਗੀ ਮਸਰਾਂ ਦੀ। ਇਹ ਦਾਲ ਤਾਂ ਜੀ ਸਾਡੇ ਘਰੇ ਪ੍ਰਧਾਨ ਆ, ਹਫ਼ਤੇ 'ਚ ਤਿੰਨ ਤਿੰਨ ਵਾਰੀ ਖਿਲਾ ਦਿਉ, ਚਾਰ ਵਾਰੀ ਖਿਲਾ ਦਿਉ, ਇਹ ਨਹੀਂ ਅੱਕਦੇ ਥੱਕਦੇ ਇਹ ਦਾਲ ਖਾ ਕੇ। ਸਾਡੀ ਮੰਮੀ ਵੀ ਅਤੇ ਮੰਮੀ ਦੇ ਮੁੰਡੇ ਵੀ, ਬਹੁਤ ਪਸੰਦ ਆ ਦਾਲ ਇਹਨਾਂ ਨੂੰ, ਕਿਉਂਕਿ ਇਹ ਦਾਲ ਦੇ ਨਾਲ ਰੀਝਾਂ ਲਾ ਲਾ ਰੋਟੀ ਖਾਣੀ ਹੁੰਦੀ ਆ। ਅਚਾਰ ਲੈ ਲਓ, ਪਿਆਜ਼ ਲੈ ਲਓ, ਹਰੀਆਂ ਮਿਰਚਾਂ ਹੋਣ, ਖੀਰਾ ਹੋਵੇ, ਇਸ ਦਾਲ ਦੇ ਨਾਲ ਬਾਹਲੀ ਰੂਹ ਨਾਲ ਰੋਟੀ ਖਾਂਦੇ ਖੁਸ਼ ਹੋ ਕੇ।
ਚਲੋ ਸਾਡੇ ਲਈ ਵੀ ਸੌਖਾ, ਬਣ ਸੌਖੀ ਜਾਂਦੀ ਹੈ, ਛੇਤੀ ਬਣ ਜਾਂਦੀ ਹੈ। ਹੁਣ ਮੈਂ ਜਦੋਂ ਧਾਰਾਂ ਕੱਢਣ ਗਈ ਸੀ ਤੇ ਉਦੋਂ ਦਾਲ ਰੱਖ ਗਈ ਸੀ ਜਾਂਦੀ ਹੋਈ, ਤੇ ਆ ਕੇ ਭਾਂਡਾ ਠੀਕਰ ਸਾਰਾ ਧੋ ਕੇ ਧਾਰਾਂ ਡੁੱਕਿਆਂ ਵਾਲਾ, ਤੇ ਬਾਅਦ ਵਿੱਚ ਆਪਾਂ ਤੜਕਾ ਲਾਉਣ ਲੱਗ ਗਏ। ਲਓ ਜੀ, ਦਾਲ ਆਪਣੀ ਬਣੀ ਸੀ ਤੇ ਹੁਣ ਆਪਾਂ ਤੜਕਾ ਦਾਲ ਦੇ ਵਿੱਚ ਪਾ ਦਾਂਗੇ। ਲਓ ਜੀ, ਤੜਕਾ ਗਿਆ ਲੱਗ ਦਾਲ ਨੂੰ। ਨਾਲ ਲੱਗਦੇ ਆਪਾਂ ਟੈਲਾਂ 'ਤੇ ਕੱਪੜਾ ਮਾਰ ਦਈਦਾ ਤੇ ਚੁੱਲ੍ਹੇ 'ਤੇ, ਗੈਸ ਚੁੱਲ੍ਹੇ 'ਤੇ ਵੀ ਨਾਲ ਲੱਗਦਾ ਹੀ ਕੱਪੜਾ ਮਾਰ ਦਈਦਾ, ਕਿਉਂਕਿ ਫਿਰ ਦਾਗ ਜਿਹੇ ਜੇ ਪੱਕੇ ਹੋਣ ਫਿਰ ਸਾਬਣ ਵਾਲੀ ਲੀਰ ਵਗੈਰਾ, ਸਪੰਜ ਵਗੈਰਾ ਮਾਰਨਾ ਪੈਂਦਾ, ਉਹਦੇ ਨਾਲੋਂ ਬਿਹਤਰ ਆ ਇੱਦਾਂ ਨਾਲ ਲੱਗਦਾ ਹੀ ਗਿੱਲਾ ਸੁੱਕਾ ਜਿਹਾ ਕੱਪੜਾ ਮਾਰ ਦਿਓ ਤੇ ਸਾਫ਼ ਹੋ ਜਾਂਦੇ ਦਾਗ ਜਿਹੇ ਸਾਰੇ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ, ਮਿਲਦੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।